ਤੈਨੂੰ ਪਤਾ ਇੱਥੇ ਨਾ ਨਿਊ ਇਅਰ ਦੀ ਪਾਰਟੀ ਆ ਪੱਚੀ ਤਰੀਕ ਨੂੰ, ਤੇ ਬੜੇ ਜ਼ਿਆਦਾ ਸਿੰਗਰਸ ਆ ਰਹੇ ਆ, ਉਹ ਵੀ ਸਾਰੇ Punjabi.
ਹੈਂ? ਤੂੰ ਖਾ।
ਹੋਰ ਕੀ, ਮੇਰਾ ਬੜਾ ਮਨ ਹੈ ਇੱਥੇ ਆਉਣ ਦਾ, ਤੂੰ ਮੈਨੂੰ ਲੈ ਕੇ ਆਏਂਗਾ ਨਾ?
ਉਹ ਕੋਈ ਗੱਲ ਨਹੀਂ, ਸਿੰਗਰ ਹੀ ਨੇ, ਤੈਨੂੰ ਮੈਂ ਮਿਲਾ ਦੂੰਗਾ ਇੱਥੇ ਲੈ ਕੇ।
ਫਿਰ ਆਪਾਂ ਪਾਰਟੀ ਤੇ ਦੇਖ ਲਾਂਗੇ, ਮਿਲ ਵੀ ਲਾਂਗੇ। ਨਹੀਂ, ਮੇਰੀ ਗੱਲ ਸੁਣ, ਮੇਰੇ ਕੋਲ ਨਾ ਕੁਝ ਹੈ ਵੀ ਨਹੀਂ ਪਾਉਣ ਨੂੰ, ਤੇ ਮੈਨੂੰ ਡਰੈਸ ਲੈ ਕੇ ਦੇਂਗਾ ਰੈੱਡ ਕਲਰ ਦੀ? ਪੱਚੀ ਤਰੀਕ ਨੂੰ ਪਾਉਂਗੀ।
ਦੇਖ ਯਾਰ, ਮੈਂ ਲਾਰਾ ਤਾਂ ਨਹੀਂ ਲਾਉਂਗਾ, ਡਰੈਸ ਦਾ ਥੋੜਾ ਔਖਾ ਹੋ ਜਾਊਗਾ।
ਯਾਰ ਲੈ ਦੇ, ਹਰ ਵਾਰੀ ਰੋਣਾ ਹੀ ਰਹਿਣਾ ਹੈ, ਇਹ ਕੋਈ ਗੱਲ ਬਣਦੀ ਆ? ਮੈਂ ਕਿਹੜਾ ਤੇਰੇ ਤੋਂ ਨਿੱਤ ਗਿਫਟ ਮੰਗਦੀ ਰਹਿੰਦੀ ਆ ਕੋਈ ਨਾ ਕੋਈ।
ਉਹ ਪੈਸੇ ਸੀਗੇ ਘਰੇ ਲੱਗ ਗਏ, ਕੋਈ ਗੱਲ ਨਹੀਂ। ਮੈਂ
ਯਾਰ ਤੇਰੇ ਘਰ ਦੇ ਖਰਚੇ ਹੀ ਨਹੀਂ ਲੋਟ ਆਉਂਦੇ, ਮੈਨੂੰ ਨਹੀਂ ਪਤਾ, ਮੇਰਾ ਮਨ ਹੈ ਐਡਰੈਸ ਲੈਣ ਦਾ ਤਾਂ ਤੂੰ ਦਵਾਏਂਗਾ ਮੈਨੂੰ, ਨਹੀਂ ਤਾਂ ਮੈਨੂੰ ਨਾ ਸਿੱਧਾ ਦੱਸ ਦੇ ਵੀ ਮੇਰੇ ਨਾਲ ਰਹਿਣਾ ਕਿ ਨਹੀਂ ਰਹਿਣਾ।
ਚੱਲ ਕੋਈ ਗੱਲ ਨਹੀਂ ਯਾਰ, ਕਿੱਡੀ ਗੱਲ ਆ, ਮੈਂ ਆਪਣੇ ਕੰਮ ਤੇ ਗੱਲ ਕਰਕੇ ਦੇਖ ਲੈਣਾ ਵਾ, ਮੈਨੂੰ ਐਡਵਾਂਸ ਮਿਲ ਜੂਗਾ, ਮੈਂ ਤੈਨੂੰ ਡਰੈਸ ਲੈ ਦੂੰਗਾ, ਫਿਕਰ ਨਾ ਕਰ ਤੂੰ, ਠੀਕ ਆ? ਚੱਲ ਹੁਣ ਤਾਂ ਆ ਜਾ ਨਾਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਤਾਂ ਠੀਕ ਆ, ਤੂੰ ਕਿੱਥੇ ਰਿਹਾ ਅੱਜ? ਕੰਮ ਤੇ ਨਹੀਂ ਆਇਆ?
ਹਾਂਜੀ ਭਾਜੀ, ਮੈਂ ਉਹੀ ਦੱਸਣ ਲੱਗਿਆ, ਮੈਨੂੰ ਨਾ ਦੋ ਤਿੰਨ ਕੰਮ ਸੀਗੇ ਘਰ ਦੇ, ਤਾਂ ਕਰਕੇ ਮੇਰੇ ਤੋਂ ਆ ਨਹੀਂ ਹੋਇਆ, ਤਾਂ ਹੀ ਮੈਨੂੰ ਨਾ ਹੁਣ ਭਾਜੀ ਐਡਵਾਂਸ ਪੈਸੇ ਚਾਹੀਦੇ ਆ, ਦੇ ਦੋਗੇ?
ਐਡਵਾਂਸ? ਪਿਛਲੇ ਮਹੀਨੇ ਤੂੰ ਐਡਵਾਂਸ ਲੈ ਚੁੱਕਾ ਮੇਰੇ ਤੋਂ, ਸੈਲਰੀ ਵੀ ਲੈ ਗਿਆ, ਹੁਣ ਫੇਰ ਐਡਵਾਂਸ ਲੈਣ ਆ ਗਿਆ। ਕੰਮ ਤਾਂ ਕਰ ਲੈ ਪਹਿਲਾਂ ਟਿਕ ਕੇ।
ਭਾਜੀ ਹੁਣ ਨਵਾਂ ਸਾਲ ਵੀ ਆ ਰਿਹਾ ਨਾ ਹੁਣ।
ਸਾਲ ਤਾਂ ਚੱਲਦੇ ਰਹਿਣੇ ਆ, ਕੰਮ ਕਰੂੰਗੇ ਤਾਂ ਹੀ ਗੱਡੀ ਚੱਲਣੀ ਆ। ਨਵੇਂ ਸਾਲ ਪੁਰਾਣੇ ਸਾਲ ਸਭ ਚੱਲੀ ਜਾਣੇ ਇਹ, ਠੀਕ ਹੈ ਨਾ? ਕੰਮ ਕਰੋ, ਪੈਸੇ ਲਓ। ਉਹ ਤੋਂ ਪਹਿਲਾਂ ਤੈਨੂੰ ਕੋਈ ਪੈਸਾ ਨਹੀਂ ਮਿਲਣਾ, ਬੰਦਿਆਂ ਤੇਰਾ ਕੰਮ ਕਰ।
ਹੈਲੋ,
ਯਾਰ ਮੈਨੂੰ ਇਸ ਵਾਰੀ ਐਡਵਾਂਸ ਨਹੀਂ ਮਿਲਿਆ ਭਾਜੀ ਕੋਲੋਂ।
ਮੈਨੂੰ ਪਤਾ ਹੀ ਸੀ ਤੇਰੇ ਤੋਂ ਹੋਣਾ ਵੀ ਕੱਖ ਨਹੀਂਗਾ।
ਉਹ ਪਤਾ ਕੀ ਗੱਲ ਆ, ਪਿਛਲੇ ਮਹੀਨੇ ਮੈਂ ਐਡਵਾਂਸ ਲਿਆ ਸੀਗਾ ਉਹਨਾਂ ਕੋਲੋਂ, ਉੱਪਰੋਂ ਉਹਨਾਂ ਨੇ ਸੈਲਰੀ ਮੈਨੂੰ ਪੂਰੀ ਦਿੱਤੀ ਸੀਗੀ, ਉਹ ਕਿਹੜਾ ਗਲਤ ਬੋਲਦੇ ਆ।
ਜਦੋਂ ਮਰਜ਼ੀ ਦੇਖ ਲਓ, ਤੇਰਾ ਇੱਕੋ ਹੀ ਰੋਲਾ ਹੁੰਦਾ, ਪੈਸੇ ਹੈ ਨਹੀਂ, ਪੈਸੇ ਹੈ ਨਹੀਂ, ਇੱਥੇ ਲੱਗ ਗਏ, ਉੱਥੇ ਲੱਗ ਗਏ। ਤੂੰ ਕਦੇ ਵੀ ਮੈਨੂੰ ਕੁਛ ਲਿਆ ਕੇ ਦਿੱਤਾ? ਤੂੰ ਕਦੇ ਵੀ ਮੇਰੇ ਮੇਰੀ ਕੋਈ ਚੀਜ਼ ਪੁਗਾਈ ਆ?
ਮੇਰੀ ਗੱਲ ਸੁਣ ਬੱਚੇ, ਆਪਾਂ ਕੰਮ ਕਰਦੇ ਹਾਂ, ਇਸ ਵਾਰੀ ਪ੍ਰੋਗਰਾਮ ਆਪਾਂ ਇੱਦਾਂ ਹੀ ਦੇਖ ਲੈਂਦੇ ਹਾਂ, ਪਰ ਹਾਂ ਅਗਲੇ ਮਹੀਨੇ ਤੈਨੂੰ ਮੈਂ ਡਰੈਸ ਦਵਾਊਂ ਸੋਹਣੀ ਜੀ, ਠੀਕ ਹੈ?
ਮੇਰੀ ਸੁਣ ਗੱਲ ਧਿਆਨ ਨਾਲ, ਇਸ ਮਹੀਨੇ ਰੁਕ ਜਾ ਦਾ ਕੀ ਮਤਲਬ? ਪੱਚੀ ਤਰੀਕ ਨੂੰ ਨਵਾਂ ਸਾਲ ਮਨਾਉਣਾ ਉਹਨਾਂ ਨੇ, ਸਾਰੀਆਂ ਫਰੈਂਡਸ ਮੇਰੀਆਂ ਜਾ ਰਹੀਆਂ ਉੱਥੇ ਡਰੈਸਸ ਪਾ ਕੇ। ਇੱਕ ਚੀਜ਼ ਤੇਰੇ ਤੋਂ ਦਵਾਈ ਨਹੀਂ ਜਾਂਦੀ, ਗੱਲਾਂ ਮਰਾ ਲਓ ਤੇਰੇ ਤੋਂ ਵੱਡੀਆਂ ਵੱਡੀਆਂ। ਮੇਰੀਆਂ ਫਰੈਂਡਸ ਨੇ ਤੇ ਮੈਂ ਉਹਨਾਂ ਨਾਲ ਜਾਣਾ ਸੀਗਾ ਉੱਥੇ ਪਾਰਟੀ ਤੇ, ਜਿਹੜੀ ਮੈਂ ਤੇਰੇ ਕਰਕੇ ਹੁਣ ਜਾ ਨਹੀਂ ਸਕਦੀ, ਕਿਉਂਕਿ ਤੂੰ ਮੇਰੇ ਖਰਚੇ ਨਹੀਂ ਚੱਕ ਸਕਦਾ। ਜਦੋਂ ਮੇਰੇ ਖਰਚੇ ਚੱਕ ਹੀ ਨਹੀਂ ਸੀ ਸਕਦਾ ਤਾਂ ਫਿਰ ਤੂੰ ਮੇਰੇ ਨਾਲ ਜੁੜਿਆ ਹੀ ਕਿਉਂ? ਮੇਰੇ ਨਾਲ ਰਹਿਣ ਦੀ ਲੋੜ ਹੈ ਨੀ ਗੀ, ਨਾ ਮੈਂ ਤੇਰੇ ਨਾਲ ਰਹਿਣਾ, ਖਰਚਾ ਤੇਰੇ ਤੋਂ ਮੇਰਾ ਚੱਕ ਨਹੀਂ ਹੁੰਦਾ।
ਯਾਰ ਦੇਖ, ਇਹੋ ਜਿਹੀ ਗੱਲ ਨਾ ਕਰ।
ਕੁਛ ਤੂੰ ਮੈਨੂੰ ਲਿਆ ਕੇ ਨਹੀਂ ਦੇ ਸਕਦਾ, ਕਿੱਥੇ ਤੂੰ ਮੈਨੂੰ ਘੁਮਾ ਕੇ ਨਹੀਂ ਲਿਆਂਦਾ, ਕਿੱਥੇ ਤੂੰ ਮੈਨੂੰ ਖਵਾਉਣ ਨਹੀਂ ਲੈ ਕੇ ਜਾਂਦਾ, ਛੱਤੀ ਤੇਰੇ ਡਰਾਮੇ ਆ, ਨਾ ਤੈਨੂੰ ਬੋਲਣ ਦੀ ਅਕਲ ਆ, ਮੈਨੂੰ ਬੁਲਾਉਣ ਦੀ ਲੋੜ ਨਹੀਂ ਅੱਜ ਤੋਂ ਬਾਅਦ।
ਉਹ ਪਰ ਤੂੰ ਮੇਰੀ ਗੱਲ ਤਾਂ ਸੁਣਨਾ ਯਾਰ।
ਓ ਸਨੀ, ਉੱਥੇ ਕਿਉਂ ਖੜਾ? ਆ ਬੈਠ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਸੀਗਾ?
ਹਾਂਜੀ ਹਾਂਜੀ ਠੀਕ ਆ ਜੀ,
ਆਉਣ ਲੱਗਿਆ ਫੋਨ ਵੀ ਨਹੀਂ ਕੀਤਾ ਹੈ। ਹੋਰ ਸੁਣਾ, ਘਰ ਸਭ ਵਧੀਆ ਸਭ?
ਸਭ ਵਧੀਆ ਵੀਰੇ।
ਚਲ ਅੱਛਾ, ਇਹ ਦੱਸ, ਚਾਹ ਪੀਏਗਾ ਕਿ ਕੌਫੀ ਪੀਏਗਾ?
ਨਹੀਂ ਵੀਰੇ, ਮੈਂ ਕੁਛ ਵੀ ਨਹੀਂ ਪੀਊਂਗਾ।
ਉਹ ਪੀਲਾ ਕੁਛ ਕਰੋ ਕਿ ਮੈਂ ਕਹਿਣਾ ਯਾਰ।
ਨਹੀਂ ਨਹੀਂ ਵੀਰੇ, ਤੁਸੀਂ ਕੁਛ ਨਾ ਕਹੋ, ਮੈਨੂੰ ਨਾ ਥੋੜ੍ਹੇ ਜਿਹੇ ਪੈਸੇ ਚਾਹੀਦੇ ਆ, ਮੈਨੂੰ ਪੈਸੇ ਦੇ ਦਿਓ ਬਸ, ਮੈਨੂੰ ਪੈਸੇ ਦੀ ਬਹੁਤ ਲੋੜ ਆ।
ਕੀ ਗੱਲ ਹੋ ਗਈ, ਸੁੱਖ ਤਾਂ ਹੈ?
ਵੀਰੇ ਗੱਲ ਪਤਾ ਕੀ ਆ
ਹੂੰ ਹੂੰ ਪਰ ਯਾਰ ਮੈਨੂੰ ਕੋਈ ਗੱਲ ਦੀ ਸਮਝ ਨਹੀਂ ਆਈ, ਇਹ ਡਰੈਸ ਦੇ ਚੱਕਰ ਦੇ ਵਿੱਚ ਰਿਸ਼ਤਾ ਛੱਡਣ ਦੀ ਕੀ ਲੋੜ ਪੈ ਗਈ ਉਹਨਾਂ ਨੂੰ? ਕਮਾਲ ਦੀ ਗੱਲ ਹੈ ਯਾਰ, ਫਿਰ ਰਿਸ਼ਤਾ ਤਾਂ ਨਹੀਂ ਰਿਹਾ, ਇੱਕ ਸਵਾਰਥ ਦਾ ਰਿਸ਼ਤਾ ਹੋ ਗਿਆ।
ਵੀਰੇ, ਮੈਨੂੰ ਨਹੀਂ ਪਤਾ ਕੀ ਸਹੀ ਆ ਕੀ ਗਲਤ ਆ, ਮੈਨੂੰ ਬਸ ਇੱਦਾਂ ਮੈਨੂੰ ਪੈਸੇ ਚਾਹੀਦੇ, ਪੈਸੇ ਦੇ ਦਿਓ ਅਤੇ ਮੈਂ ਉੱਥੇ ਪੱਚੀ ਤਰੀਕ ਨੂੰ ਪਾਰਟੀ ਅਟੈਂਡ ਕਰਕੇ ਆਵਾਂ ਉਹਦੇ ਨਾਲ, ਹੋਰ ਗੱਲ ਕੁਛ ਨਹੀਂ। ਮੈਂ ਆਪਣਾ ਰਿਸ਼ਤਾ ਬਚਾਉਣਾ ਚਾਹੁੰਦਾ ਵਾਂ।
ਦੇਖ ਭਰਾ, ਪੈਸੇ ਤਾਂ ਤੂੰ ਲੈ ਜਾ, ਜੇ ਤੇਰੇ ਪੈਸੇ ਨਾਲ ਹੀ ਤੇਰਾ ਰਿਸ਼ਤਾ ਬਚਦਾ ਨਾ, ਫਿਰ ਤੂੰ ਪੈਸੇ ਲੈ ਜਾ, ਮੈਂ ਤੈਨੂੰ ਪੈਸੇ ਦੇ ਦਿੰਦਾ, ਮਨਾ ਵੀ ਨਹੀਂ ਕਰਦਾ, ਬੇਸ਼ੱਕ ਦੀ ਵਾਪਸ ਵੀ ਨਾ ਦਈ। ਪਰ ਇੱਕ ਗੱਲ ਦਾ ਜਵਾਬ ਦੇ, ਕੱਲ੍ਹ ਨੂੰ ਉਹਨੇ ਕਹਿਣਾ ਮੈਨੂੰ ਤਾਂ ਕੋਠੀ ਲੈ ਕੇ ਦੇ, ਸਕਾਰਪੀਓ ਗੱਡੀ ਲੈ ਕੇ ਦੇ, ਫਿਰ ਕੀ ਕਰੇਗਾ? ਮੈਂ ਤਾਂ ਹੀ ਕਹਿ ਰਿਹਾ ਨਾ, ਇਹ ਇੱਕ ਸਵਾਰ ਦਾ ਰਿਸ਼ਤਾ ਹੋ ਗਿਆ ਆ। ਰੱਬ ਨੇ ਤੈਨੂੰ ਚੰਗਾ ਟਾਈਮ ਲਿਆ ਕੇ ਦਿਖਾਇਆ ਆ। ਅੱਜ ਉਹ ਜਿਹੜੀ ਇੱਕ ਸੂਟ ਦੇ ਪਿੱਛੇ ਲੈ ਕੇ ਤੇਰੇ ਨਾਲ ਰਿਸ਼ਤਾ ਛੱਡ ਸਕਦੀ ਆ, ਜੇ ਕੱਲ੍ਹ ਨੂੰ ਤੇਰਾ ਵਿਆਹ ਹੋਇਆ ਨਾ ਉਹਦੇ ਨਾਲ, ਫਿਰ ਕੀ ਕਰਦਾ ਤੂੰ?
ਉਹ ਵੀਰੇ ਅਸੀਂ ਤਾਂ ਕਸਮਾਂ ਵੀ ਖਾਧੀਆਂ ਨੇ ਐਂਡ ਤੱਕ ਨਾਲ ਰਹਿਣ ਦੀਆਂ। ਇੰਨਾ ਪਿਆਰ ਸਾਡੇ ਵਿੱਚ, ਇਕੱਠੇ ਖਾਂਦੇ ਹਾਂ ਪੀਂਦੇ ਹਾਂ ਘੁੰਮਦੇ ਹਾਂ ਸਾਰੇ ਕਿਤੇ ਜਾਂਦੇ ਹਾਂ, ਅਤੇ ਹੁਣ ਇੱਕਦਮ ਇੰਨੀ ਕੁ ਚੀਜ਼ ਕਰਕੇ ਮੈਂ ਉਹ ਚੀਜ਼ ਨੂੰ ਛੱਡੂੰਗਾ ਥੋੜ੍ਹੀ।
ਕਸਮਾਂ ਖਾਣ ਨਾਲ, ਘੁੰਮਣ ਫਿਰਨ ਨਾਲ ਇਹਨੂੰ ਰਿਸ਼ਤਾ ਨਹੀਂ ਕਹਿੰਦੇ। ਸਮਾਜ ਵਿੱਚ ਇਹੀ ਕੁਛ ਚੱਲੀ ਜਾ ਰਿਹਾ ਹੈ ਅੱਜ ਕੱਲ੍ਹ। ਪਹਿਲਾਂ ਮੁੰਡਾ ਕੁੜੀ ਆਪਸ ਵਿੱਚ ਇੱਕ ਦੂਜੇ ਨੂੰ ਦੇਖਦੇ ਨੇ ਕਿ ਫਿਰ ਦੋਸਤੀ ਵੱਧਦੀ ਆ, ਫਿਰ ਇੱਕ ਦੂਜੇ ਨਾਲ ਪਿਆਰ ਭਰੀਆਂ ਗੱਲਾਂ ਕਰਦੇ ਨੇ, ਕਪਲ ਬਣ ਜਾਂਦੇ ਨੇ ਕਿ ਫਿਰ ਝੂਠੀਆਂ ਕਸਮਾਂ ਖਾ ਕੇ ਉਹੀ ਆਖਰੀ ਸਾਹਾਂ ਤੱਕ ਨਿਭਾਉਣ ਦੀ ਗੱਲ ਜਾਂਦੀ ਆ ਉਹਨਾਂ ਦੀ। ਅਸਲੀ ਰਿਸ਼ਤਾ ਤਾਂ ਉਹੀ ਹੋਊਗਾ ਜਿਹੜਾ ਤੇਰੇ ਨਾਲ ਵਿਆਹ ਕੇ ਆਊਗਾ। ਇਹ ਤਾਂ ਪੱਚੀ ਸੌ ਰੁਪਏ ਸੂਟ ਦੇ ਪਿੱਛੇ ਲਿਆ ਕੇ ਅੱਜ ਤਾਂ ਤੇਰੇ ਨਾਲ ਰਿਸ਼ਤਾ ਤੋੜਨ ਤੱਕ ਆ ਗਏ ਨੇ ਕਿ। ਇੱਕ ਗੱਲ ਦੱਸ, ਆਹ ਦਿਨ ਕਿਹੜੇ ਚੱਲਦੇ ਪਏ ਨੇਗੇ ਨਾਲੇ? ਨਹੀਂ ਪਤਾ? ਮੈਂ ਦੱਸਦਾ ਆ। ਅੱਜ ਦਾ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕੀਤਾ ਸੀਗਾ, ਤੇ ਜਿਹੜੀ ਇਹ ਕਸਮਾਂ ਦੀ ਤੂੰ ਗੱਲ ਕਰਦਾ ਨਾ, ਪਹਾੜੀ ਰਾਜਿਆਂ ਨੇ ਵੀ ਝੂਠੀਆਂ ਕਸਮਾਂ ਖਾਧੀਆਂ ਸੀਗੀਆਂ ਤੇ ਉਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿੱਠ ਪਿੱਛੇ ਵਾਰ ਕਰਕੇ ਗਏ ਸੀਗੇ। ਤੇ ਤੂੰ ਕਹਿਣਾ ਕਸਮਾਂ ਖਾਧੀਆਂ ਸੀਗੀਆਂ। ਚੰਗਾ ਹੋਇਆ ਰੱਬ ਨੇ ਤੈਨੂੰ ਪਹਿਲੇ ਹੀ ਚਾਨਣਾ ਪਾ ਦਿੱਤਾ ਆ, ਐਵੇਂ ਟੈਨਸ਼ਨਾਂ ਵਿੱਚ ਲਈ ਫਿਰਦਾ ਆ, ਪੈਸੇ ਪੈਸੇ ਪੈਸੇ।
ਪਰ ਵੀਰੇ, ਮੈਂ ਉਹਦਾ ਕੀਤਾ ਬਹੁਤ ਆ ਨਾ, ਮੈਂ ਉਹਦਾ ਹੱਦੋਂ ਵੱਧ ਕੀਤਾ, ਮੈਂ ਸਾਰਾ ਟਾਈਮ ਖਰਾਬ ਕਰ ਲਿਆ ਉਹਦੇ ਪਿੱਛੇ ਆਪਣਾ।
ਕੀਤਾ ਤਾਂ ਗੰਗੂ ਬ੍ਰਾਹਮਣ ਦਾ ਵੀ ਸੀਗਾ ਗੁਰੂ ਪਾਤਸ਼ਾਹ ਜੀ ਨੇ, ਫਿਰ ਉਹਨੂੰ ਕੀ ਲੋੜ ਪੈ ਗਈ ਸੀਗੀ ਅਚਾਨਕ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਦੀ ਗ੍ਰਿਫਤਾਰੀ ਦੇਣ ਦੀ? ਕਿਉਂਕਿ ਲਾਲਚ ਆ ਗਿਆ ਸੀ ਮਨ ਦੇ ਵਿੱਚ। ਉਹਨੇ ਰਿਸ਼ਤੇ ਨਾਲ ਲਗਾਵ ਨਹੀਂ ਸੀਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਪਿਆਰ ਨਹੀਂ ਸੀ ਉਹਨੂੰ। ਛੋਟੇ ਸਾਹਿਬਜ਼ਾਦੇ ਵਿੱਚ ਆਪਣੇ ਬੱਚੇ ਨਹੀਂ ਨਜ਼ਰ ਆਏ, ਮਾਤਾ ਗੁਜਰ ਕੌਰ ਜੀ ਦੇ ਵਿੱਚ ਦੇਖਿਆ ਉਹਨੇ ਆਪਣੀ ਮਾਂ ਨਹੀਂ ਨਜ਼ਰ ਆਈ, ਉਹਨੂੰ ਸਿਰਫ ਮੋਹਰਾਂ ਨਜ਼ਰ ਆਈਆਂ, ਪੈਸਾ, ਧਨ। ਉਹੀ ਚੀਜ਼ ਤੇਰੇ ਨਾਲ ਅੱਜ ਰਿਸ਼ਤੇ ਨਾਲ ਕਰਕੇ ਹੋ ਰਹੀ ਆ। ਉਹਨੂੰ ਤੇਰੇ ਤੇ ਲਗਾਵ ਨਹੀਂ ਆ ਰਿਹਾ, ਉਹਨੂੰ ਸਿਰਫ ਪੱਚੀ ਦਸੰਬਰ ਨਜ਼ਰ ਆ ਰਹੀ ਆ। ਨਾਲ ਇੱਕ ਗੱਲ ਦਾ ਜਵਾਬ ਦੇ, ਸਾਡਾ ਉਸ ਪੱਚੀ ਦਸੰਬਰ ਨਾਲ ਸਾਡਾ ਕੀ ਲੈਣ ਦੇਣਾ ਯਾਰ? ਠੀਕ ਹੈ, ਉਹਨਾਂ ਦਾ ਤਿਉਹਾਰ ਹੈ, ਉਹਨਾਂ ਨੂੰ ਉਹਨਾਂ ਦੀ ਮੁਬਾਰਕਬਾਦ ਆ। ਤੂੰ ਇੱਕ ਕੰਮ ਕਰ, ਸਾਰੀਆਂ ਗੱਲਾਂ ਛੱਡ, ਤੂੰ ਮੇਰੇ ਨਾਲ ਸਰਹੰਦ ਚੱਲ, ਠੀਕ ਹੈ ਨਾ? ਆ ਆਪਾਂ ਉੱਥੇ ਜਾ ਕੇ ਇਸ ਛੋਟੇ ਸਾਹਿਬਜ਼ਾਦੇ ਨੂੰ ਯਾਦ ਕਰੀਏ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰੀਏ। ਆ ਜਿਹੜੀ ਸਰਦਾਰੀ ਮਿਲੀ ਹੈ ਨਾ, ਉਹਨਾਂ ਕਰਕੇ ਸਾਨੂੰ ਮਿਲੀ ਆ। ਰਹੀ ਗੱਲ ਤੇਰੇ ਨਾਲ ਰਿਸ਼ਤੇ ਦੀ, ਅਸਲੀ ਰਿਸ਼ਤਾ ਪਤਾ ਕਿਹਦਾ ਸੀਗਾ? ਰਿਸ਼ਤਾ ਸੀਗਾ ਮੋਤੀ ਰਾਮ ਮਹਿਰਾ ਜੀ ਦਾ, ਜਿਨ੍ਹਾਂ ਨੇ ਦੁੱਧ ਦੀ ਸੇਵਾ ਨਹੀਂ ਛੱਡੀ, ਆਪਣਾ ਪਰਿਵਾਰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰਵਾ ਦਿੱਤਾ ਸੀ ਉਹਨਾਂ ਨੇ, ਪਰ ਦੁੱਧ ਦੀ ਸੇਵਾ ਨਹੀਂ ਸੀ ਛੱਡੀ। ਉਹ ਰਿਸ਼ਤਾ ਸੀਗਾ। ਰਿਸ਼ਤਾ ਸੀਗਾ ਟੋਡਰ ਮੱਲ ਜੀ ਦਾ, ਜਿਨ੍ਹਾਂ ਨੇ ਸਾਰੀ ਧਨ ਦੌਲਤ ਲਗਾ ਕੇ, ਸਾਰੀ ਜਾਇਦਾਦ ਵੇਚ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕਰਾਉਣ ਤੱਕ ਆ ਗਿਆ ਸੀਗਾ। ਇਹ ਤਾਂ ਯਾਰ ਥੋੜ੍ਹੇ ਜਿਹੇ ਪੈਸੇ ਕਰਕੇ ਤੇਰੇ ਨਾਲ ਰਿਸ਼ਤਾ ਛੱਡ ਕੇ ਚਲੀ ਗਈ, ਇਹਦੇ ਨਾਲ ਤੂੰ ਕੀ ਨਿਭਾ ਲੇਗਾ? ਉਹ ਸੇਵਾ ਨਿਭਾ ਗਏ ਨੇਗੇ, ਉਹ ਅਸਲੀ ਰਿਸ਼ਤੇ ਨੇ। ਤੂੰ ਦੇਖ, ਉਹ ਇੱਕ ਛੋਟੇ ਜਿਹੇ ਰਿਸ਼ਤੇ ਨੂੰ ਲੈਣਾ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰਿਸ਼ਤੇ ਨੂੰ ਲੈਣਾ ਆ? ਜਿੱਥੇ ਤੂੰ ਇੱਕ ਦੀ ਮਗਰ ਜਾ ਰਿਹਾ, ਉੱਥੇ ਪੂਰੀ ਦੁਨੀਆ ਕੋਈ ਪਤਾ ਗੁਰੂ ਪਾਤਸ਼ਾਹ ਤੇਰੇ ਮਗਰ ਲਾ ਦੇਣ। ਤੂੰ ਮੇਰੇ ਨਾਲ ਸਰਹੰਦ ਚੱਲ, ਆਪਾਂ ਉੱਥੇ ਚੱਲ ਕੇ ਸੇਵਾ ਕਰਦੇ ਆ, ਨਾਲੇ ਸਿਮਰਨ ਕਰਦੇ ਆ, ਤੇਰਾ ਮਨ ਵੀ ਸ਼ਾਂਤ ਹੋ ਜਾਊਗਾ। ਠੀਕ ਹੈ? ਕੋਈ ਗੱਲ ਨਹੀਂ, ਇੰਨੀ ਗੱਲ ਦੀ ਚਿੰਤਾ ਨਹੀਂ ਕਰੀਦੀ ਹੁੰਦੀ, ਠੀਕ ਹੈ? ਤੂੰ ਮੇਰੇ ਨਾਲ ਚੱਲ, ਜਿਹੜੇ ਪੈਸੇ ਤੂੰ ਉਹਦੇ ਕੋਲੇ ਵੇਸਟ ਕਰਨੇ ਸੂਟ ਦੇ ਉੱਤੇ, ਤੂੰ ਉਹ ਪੱਚੀ ਸੌ ਰੁਪਏ ਕਿਸੇ ਦਸਵੰਧ ਕੱਢ, ਕਿਸੇ ਲੋੜਵੰਦ ਨੂੰ ਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਆਪਣੇ ਤੈਨੂੰ ਪ੍ਰੇਮ ਨਾਲ ਪਤਾ ਕੀ ਕਹਿਣਗੇ? ਇਹ ਤਾਂ ਮੇਰਾ ਗੁਰਸਿੱਖ ਆ, ਇਹ ਤਾਂ ਮੇਰਾ ਬੱਚਾ ਆ। ਤੂੰ ਆ, ਚੱਲ ਆ ਮੇਰੇ ਨਾਲ ਚੱਲ, ਆਪਾਂ ਸਰਹੰਦ ਮੱਥਾ ਟੇਕਣ ਚੱਲਦੇ ਆ। ਆ ਮੇਰਾ ਵੀਰ।